ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਕਾਰਵਾਂ। ਜਦੋਂ ਕੁਦਰਤ ਮਿਹਰਬਾਨ ਹੋਵੇ ਤੇ ਯਾਰਾਂ ਦੋਸਤਾਂ ਦਾ ਸਾਥ ਹੋਵੇ ਤੇ ਇਨਸਾਨ ਮੁਸ਼ਕਲ ਤੋਂ ਮੁਸ਼ਕਲ ਟੀਚਾ ਵੀ ਹੱਸਦੇ ਹੱਸਦੇ ਪਾਰ ਕਰ ਜਾਂਦਾ ਆ। ਮੈਂ ਅੱਜ ਗੱਲ ਕਰਨ ਜਾ ਰਿਹਾ ਵਾਂ ਫਿਰੋਜ਼ਪੁਰ ਦੀ ਧਰਤੀ ਦੇ ਉੱਪਰ ਇੱਕ ਮਿਹਨਤਕਸ਼ ਇਨਸਾਨ ਦੀ, ਜਿਸ ਦਾ ਨਾਮ ਹੈ ਕਮਲ ਡਰੈਵਿਡ। ਕਮਲ ਦਰੈਵੜ ਨੇ ਆਪਣਾ ਕਰੀਅਰ ਇੱਕ ਪੇਂਟਿੰਗ ਤੋਂ ਸ਼ੁਰੂ ਕੀਤਾ, ਇੱਕ ਬਰੱਸ਼ ਤੋਂ ਸ਼ੁਰੂ ਕੀਤਾ ਤੇ ਫਿਰ ਮਿਊਜ਼ਿਕ ਇੰਡਸਟਰੀ ਦੇ ਵਿੱਚ ਪੈਰ ਰੱਖਿਆ। ਤਕਰੀਬਨ 15 ਤੋਂ 16 ਸਾਲ ਮਿਊਜ਼ਿਕ ਇੰਡਸਟਰੀ ਦੇ ਵਿੱਚ ਐਜ਼ ਏ ਸੰਗੀਤਕਾਰ, as a producer, as a music director ਕੰਮ ਕੀਤਾ ਤੇ 16 ਸਾਲ ਦੇ ਉਸ ਐਕਸਪੀਰੀਅੰਸ ਤੋਂ ਬਾਅਦ ਕਮਲ ਦਰੈਵੜ ਨੇ ਵੱਡੇ ਪਰਦੇ ਵੱਲ ਰੁਖ ਕੀਤਾ। ਉਹਨਾਂ ਦੀ ਪਿਛਲੀ ਫਿਲਮ ਗਦਰ 1947 ਇੱਕ ਵਿਛੋੜਾ ਬਹੁਤ ਸੋਹਣਾ ਬਿਜ਼ਨਸ ਕਰਕੇ ਗਈ। ਫਿਲਮ ਬੇਸ਼ੱਕ ਛੋਟੇ ਬਜਟ ਦੀ ਸੀ, ਪਰ ਉਹਨੇ ਇੰਨਾ ਕਾਰੋਬਾਰ ਕੀਤਾ ਕਿ ਕਮਲ ਦਰੈਵੜ ਦੇ ਹੌਸਲੇ ਨੂੰ ਟੁੱਟਣ ਨਹੀਂ ਦਿੱਤਾ। ਉਸ ਨੂੰ ਫਿਰ ਹਿੰਮਤ ਦਿੱਤੀ ਵੱਡੇ ਪਰਦੇ ਦੇ ਉੱਪਰ ਇੱਕ ਹੋਰ ਫਿਲਮ ਲਿਆਉਣ ਦੀ ਤੇ ਹੁਣ ਉਹ ਇੱਕ ਨਵੀਂ ਫਿਲਮ ਲੈ ਕੇ ਆ ਰਿਹਾ ਹੈ, Ve Koi Le Chaleya Muklave, ਜਿਹਦੇ ਵਿੱਚ ਕਮਲ ਦਰੈਵੜ ਦਾ ਸਪੁੱਤਰ ਲੰਕੇਸ਼ ਕਮਲ ਹੀਰੋ ਹੈ ਔਰ ਹੀਰੋ ਪੱਖੋਂ ਲੰਕੇਸ਼ ਦੀ ਇਹ ਦੂਜੀ ਫਿਲਮ ਹੈ। ਇਸ ਫਿਲਮ ਦੀ ਕਹਾਣੀ ਕਮਲ ਦਰੈਵੜ ਨੇ ਆਪ ਲਿਖੀ ਹੈ। ਫਿਲਮ ਦਾ ਨਿਰਮਾਤਾ ਕਮਲ ਦਰੈਵੜ ਹੈ ਤੇ ਫਿਲਮ ਦੀ ਡਾਇਰੈਕਟਰ ਵੀ ਕਮਲ ਦਰੈਵੜ ਆਪ ਹੀ ਹਨ। ਫਿਲਮ Ve Koi Le Chaleya Muklave ਦੇ ਵਿੱਚ ਹੀਰੋ ਦੀ ਭੂਮਿਕਾ ਲੰਕੇਸ਼ ਕਮਲ ਤੇ ਹੀਰੋਇਨ ਦੀ ਭੂਮਿਕਾ ਲਵ ਕੌਰ ਨੇ ਨਿਭਾਈ ਹੈ ਤੇ ਸਹਿਯੋਗੀ ਕਲਾਕਾਰਾਂ ਵੱਲੋਂ ਨਾਮੀ ਕਲਾਕਾਰ ਨੇ, ਜਿਨ੍ਹਾਂ ਵਿੱਚ ਸਮਰੀਤ ਬਾਜਵਾ, ਮਲਕੀਤ ਰੋਨੀ, ਗੁਰਚੇਤ ਚਿੱਤਰਕਾਰ, ਗੁਰਮੀਤ ਸਾਜਨ, ਮੈਡਮ ਪਰਮਿੰਦਰ ਗਿੱਲ, ਹੈਰੀ ਸਚਦੇਵਾ, ਜੋ ਇਹਨਾਂ ਦੀ ਪਿਛਲੀ ਫਿਲਮਾਂ ਵਿੱਚ ਵੀ ਸਨ, ਗਾਮਾ ਸਿੱਧੂ ਬਹੁਤ ਸੋਹਣੀ ਆਵਾਜ਼ ਦਾ ਮਾਲਕ ਹੈ ਤੇ ਮੇਰਾ ਛੋਟਾ ਵੀਰ ਜਤਿੰਦਰ ਪਿੰਕਲ ਤੇ ਫਿਰੋਜ਼ਪੁਰ ਦੇ ਹੋਰ ਕਈ ਕਲਾਕਾਰ ਨੇ ਇਸ ਫਿਲਮ ਵਿੱਚ ਕੰਮ ਕੀਤਾ ਹੈ। ਫਿਲਮ ਦੀ ਕਹਾਣੀ ਬਹੁਤ ਵਧੀਆ ਹੈ ਤੇ ਫਿਲਮ ਦੇ ਵਿੱਚ ਜਿਹੜਾ ਸੰਗੀਤ ਦਿੱਤਾ ਹੈ, ਉਹ ਲੰਕੇਸ਼ ਕਮਲ ਨੇ ਖੁਦ ਦਿੱਤਾ ਹੈ ਤੇ ਫਿਲਮ ਦੇ ਵਿੱਚ ਜਿਹੜੇ ਗਾਇਕ ਹਨ, ਲੰਕੇਸ਼ ਕਮਲ, ਜਿਹੜੀ ਬਹੁਤ ਸੋਹਣੀ ਆਵਾਜ਼ ਦੇ ਮਾਲਕ ਹਨ, ਤੇ ਮੈਡੀ ਕਾਲੜਾ, ਸ਼ਾਹ ਸਿਸਟਰ ਅਤੇ ਪਵਨ ਦਰੈਵੜ ਵੱਲੋਂ ਗਾਏ ਗਏ ਹਨ। ਫਿਲਮ ਦੀ ਜਿਹੜੀ ਕਹਾਣੀ ਹੈ, ਉਹ ਸਤਲੁਜ ਦਰਿਆ ਦੇ ਇਰਦ ਗਿਰਦ ਘੁੰਮਦੀ ਹੈ। ਹਿੰਦੁਸਤਾਨ ਪਾਕਿਸਤਾਨ ਦੀ ਵੰਡ ਤੋਂ ਬਾਅਦ ਹਵਾ ਨੂੰ ਤੇ ਪਾਣੀ ਨੂੰ ਕਿਸੇ ਤਰ੍ਹਾਂ ਦਾ ਕੋਈ ਵੀਜ਼ਾ ਨਹੀਂ ਲਵਾਉਣਾ ਪੈਂਦਾ। ਫਿਲਮ ਦੀ ਜਿਹੜੀ ਕਹਾਣੀ ਹੈ, ਉਹ ਜਦੋਂ ਪਾਣੀ ਵਿੱਚ ਉਛਾਲ ਆਉਂਦਾ ਹੈ, ਜਦੋਂ ਬਾੜ੍ਹ ਆਉਂਦੀ ਹੈ, ਤਾਂ ਫਿਰ ਹਿੰਦੁਸਤਾਨ ਦਾ ਕਿੰਨਾ ਨੁਕਸਾਨ ਹੁੰਦਾ ਹੈ ਤੇ ਪਾਕਿਸਤਾਨ ਦਾ ਕਿੰਨਾ ਨੁਕਸਾਨ ਹੁੰਦਾ ਹੈ, ਇਹ ਸਭ ਦਰਸਾਇਆ ਗਿਆ ਹੈ। ਕਈ ਵਾਰੀ ਪਾਕਿਸਤਾਨ ਤੋਂ ਚੀਜ਼ਾਂ ਰੁੜ੍ਹ ਕੇ ਆਪਣੇ ਹਿੰਦੁਸਤਾਨ ਆ ਜਾਂਦੀਆਂ ਹਨ ਤੇ ਕਦੀ ਹਿੰਦੁਸਤਾਨ ਦੇ ਵਿੱਚੋਂ ਕੋਈ ਚੀਜ਼ਾਂ ਰੁੜ੍ਹ ਕੇ ਪਾਕਿਸਤਾਨ ਚਲੀਆਂ ਜਾਂਦੀਆਂ ਹਨ। ਤੇ ਜਦੋਂ ਕੋਈ ਇਨਸਾਨ ਇੱਧਰੋਂ ਉੱਧਰ ਚਲਾ ਜਾਂਦਾ ਜਾਂ ਉੱਧਰੋਂ ਇੱਧਰ ਆ ਜਾਂਦਾ ਹੈ, ਤੇ ਉਹਨੂੰ ਕਿੰਨੇ ਤਸ਼ੱਦਦ ਝੇਲਣੇ ਪੈਂਦੇ ਨੇ, ਕਿੰਨੀਆਂ ਪਰੇਸ਼ਾਨੀਆਂ ਆਉਂਦੀਆਂ ਹਨ, ਇਹ ਫਿਲਮ ਦੀ ਕਹਾਣੀ ਹੈ। ਫਿਲਮ ਦੀ ਕਹਾਣੀ ਬਹੁਤ ਵਧੀਆ ਤਰੀਕੇ ਨਾਲ ਲਿਖੀ ਗਈ ਹੈ ਤੇ ਇਹਨੂੰ ਫਿਲਮਾਇਆ ਵੀ ਬਹੁਤ ਵਧੀਆ ਤਰੀਕੇ ਨਾਲ ਗਿਆ ਹੈ, ਕਿਉਂਕਿ ਕਮਲ ਦਰਾਵੜ ਜੀ ਖੁਦ ਇੱਕ ਚਿੱਤਰਕਾਰ ਹਨ, ਇੱਕ ਪੇਂਟਰ ਹਨ ਤੇ ਉਹਨਾਂ ਦੀ ਜਿਹੜੀ ਨਿਗਾਹ ਆ, ਉਹ ਅੱਛੀਆਂ ਅੱਛੀਆਂ ਲੋਕੇਸ਼ਨਾਂ ਨੂੰ ਲੱਭਣ ਦੇ ਵਿੱਚ ਬਹੁਤ ਮਦਦਗਾਰ ਹੁੰਦੀ ਹੈ। ਫਿਲਮ ਫਿਰੋਜ਼ਪੁਰ ਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ, ਬਾਰਡਰ ਦੇ ਉੱਪਰ ਅਤੇ ਹਿਮਾਚਲ ਦੇ ਵਿੱਚ ਫਿਲਮਾਈ ਗਈ ਹੈ। ਬਹੁਤ ਸੋਹਣੇ ਸੋਹਣੀਆਂ ਲੋਕੇਸ਼ਨਾਂ ਦਿਖਾਈਆਂ ਗਈਆਂ ਨੇ, ਕਿਉਂਕਿ ਇਹਦਾ ਟ੍ਰੇਲਰ ਹਜੇ ਕੱਲ੍ਹ ਰਿਲੀਜ਼ ਹੋਇਆ ਤੇ ਟ੍ਰੇਲਰ ਦੇਖ ਕੇ ਹੀ ਫਿਲਮ ਦੀ ਜਾਨ ਦਾ ਪਤਾ ਲੱਗਦਾ ਹੈ ਕਿ ਫਿਲਮ ਦੇ ਵਿੱਚ ਕਿੰਨੀ ਜਾਨ ਹੈ। ਤੇ ਅਪ੍ਰੈਲ ਦੇ ਵਿੱਚ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਸੋ ਮੇਰੀ ਤੁਹਾਨੂੰ ਇੱਕ ਬੇਨਤੀ ਹੈ ਕਿ ਅਸੀਂ ਵੱਡੇ ਵੱਡੇ ਕਲਾਕਾਰਾਂ ਦੀਆਂ ਫਿਲਮਾਂ ਦੇਖਦੇ ਹਾਂ, ਵੱਡੇ ਬਜਟ ਦੀਆਂ ਫਿਲਮਾਂ ਨੂੰ ਦੇਖਣ ਜਾਂਦੇ ਹਾਂ, ਪਰ ਜਿਹੜੇ ਇਹ ਛੋਟੇ ਬਜਟ ਦੀਆਂ ਫਿਲਮਾਂ ਹੁੰਦੀਆਂ ਹਨ, ਜਿਹੜੇ ਨਵੇਂ ਨਵੇਂ ਉਪਰਾਲੇ ਕਰਦੇ ਹਨ, ਇਹਨਾਂ ਦੀਆਂ ਫਿਲਮਾਂ ਜ਼ਰੂਰ ਦੇਖਿਆ ਕਰੋ, ਕਿਉਂਕਿ ਬੇਸ਼ੱਕ ਇਹਨਾਂ ਦੇ ਬਜਟ ਛੋਟੇ ਹੁੰਦੇ ਹਨ, ਪਰ ਇਹਨਾਂ ਦੇ ਹੌਸਲੇ ਬਹੁਤ ਵੱਡੇ ਹੁੰਦੇ ਹਨ। ਇਹਨਾਂ ਦੇ ਹੌਸਲੇ ਨੂੰ ਟੁੱਟਣ ਨਾ ਦਿਆ ਕਰੋ। ਛੋਟੇ ਬਜਟ ਦੀਆਂ ਫਿਲਮਾਂ ਜ਼ਰੂਰ ਦੇਖਿਆ ਕਰੋ। ਅਸੀਂ ਅਕਸਰ ਦੇਖਦੇ ਹਾਂ ਕਿ ਜਿਹੜੀਆਂ ਇਹੋ ਜਿਹੀਆਂ ਛੋਟੀਆਂ ਫਿਲਮਾਂ ਹੁੰਦੀਆਂ ਹਨ, ਇਹਨਾਂ ਨੂੰ ਸਿਨੇਮਾ ਘਰਾਂ ਦੇ ਵਿੱਚ ਜਗ੍ਹਾ ਹੀ ਨਹੀਂ ਮਿਲਦੀ। Ve Koi Le Chaleya Muklave ਅਪ੍ਰੈਲ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਆ ਤੇ ਇੱਕ ਬਹੁਤ ਸੋਹਣੀ ਫਿਲਮ ਹੈ। ਇਹਦੇ ਵਾਸਤੇ ਮੈਂ ਪੂਰੀ ਟੀਮ ਨੂੰ ਵਧਾਈ ਦਿੰਦਾ ਹਾਂ, ਖਾਸ ਕਰਕੇ ਆਪਣੇ ਛੋਟੇ ਵੀਰ ਕਮਲ ਦਰਾਵੜ ਨੂੰ ਵਧਾਈ ਦਿੰਦਾ ਹਾਂ ਤੇ ਉਹਨਾਂ ਦੇ ਸੁਪੁੱਤਰ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਹਾਂ, ਕਿਉਂਕਿ ਬਹੁਤ ਵਧੀਆ ਕਲਾਕਾਰ ਹੈ, ਬਹੁਤ ਵਧੀਆ ਗਾਇਕ ਹੈ। ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਖੁਸ਼ ਰਹੋ।